ਕਲੇਸ਼ ਪਵਾਉਣੀ, ਮੇਰਾ ਅੱਧਾ ਕੁਛ ਬਟਾ ਲੈਣੀ ਆ ਤੂੰ।
ਸੁੱਖੀ ਦੇਖ, ਮੈਂ ਕੁਛ ਨਹੀਂ ਲੈ ਕੇ ਆਂਦੀ, ਤੂੰ ਆਏਗਾ ਤੂੰ ਕਰਦੀ ਆ ਕਿ ਗੱਲ ਤਾਂ ਸੁਣ ਲੈ ਮੇਰੀ।
ਨਾ, ਮੈਂ ਨਹੀਂ ਰੱਖਦੀ
ਤੂੰ ਮੇਰੀ ਤਾਈ ਦੀ ਧੀ ਹੈਗੀ, ਦੇਖ ਤਾਈ ਦੀ ਧੀਆਂ ਸਕੀਆਂ ਭੈਣਾਂ ਹੀ ਹੁੰਦੀਆਂ, ਤੂੰ ਮੇਰੀ ਭੈਣ ਹੀ ਹੈਗੀ, ਇੰਨਾ ਗੁੱਸਾ ਨਾ ਕਰ।
ਤੈਨੂੰ ਨਾ ਇੱਕ ਵਾਰੀ ਸਮਝਾਤਾ ਤਾਂ ਆਪਦੇ ਗਲੀ 'ਚ ਬਹਿ ਜਾ, ਉੱਥੇ ਆਪਦੀ ਸੱਸ ਨੂੰ ਸੱਦ ਲਈ, ਮੈਂ ਇੱਥੇ ਵੜਨ ਨਹੀਂ ਦਿੰਦੀ ਹੈਗੀ ਜਦੋਂ ਮੈਂ ਆਈ ਹੈਗੀ ਇੱਥੇ।
ਸੁੱਖੀ ਸੁੱਖੀ ਦੇਖ ਮੇਰੀ ਗੱਲ ਸੁਣ, ਮੇਰੀ ਸੱਸ ਕੀ ਕਹੂਗੀ ਵੀ ਇਹਦੇ ਸੌ ਇਹਦੇ ਪੇਕਿਆਂ ਨੇ ਇਹਨੂੰ ਘਰੋਂ ਬਾਹਰ ਕੱਢਤਾ, ਮੇਰੀ ਬੇਇੱਜ਼ਤੀ ਹੋ ਜਾਊਗੀ।
ਤੇ ਉਦੋਂ ਵੀ ਤਾਂ ਤੇਰੀ ਸੱਸ ਨੂੰ ਪਤਾ ਹੀ ਹੈ ਵੀ ਇਹਦੀ ਤਾਏ ਚਾਚੇ ਨੇ ਵਿਆਹੀ ਹੈਗੀ, ਉਦੋਂ ਕਦੀਂਦਾ ਨਹੀਂ ਤੇਰੀ ਸੱਸ ਨੂੰ।
ਤੇ ਫਿਰ ਸੁੱਖੀ ਮੈਂ ਕਿਹੜਾ ਉਹਨਾਂ ਨੂੰ ਐਂ ਦੱਸਿਆਗਾ ਵੀ ਮੇਰੇ ਨਾਲ ਇਹੋ ਜਿਹਾ ਵਿਵਹਾਰ ਹੁੰਦਾ? ਸੁੱਖੀ ਦੇਖ, ਮੈਂ ਤਾਂ ਉਹਨਾਂ ਕੋਲ ਐਂ ਕਹਿਣੀ ਰਹਿੰਦੀ ਵੀ ਮੈਨੂੰ ਤਾਂ ਬਾਹਲਾ ਪਿਆਰ ਕਰਦੇ ਆ। ਜੇ ਉਹਨਾਂ ਨੂੰ ਇਹ ਪਤਾ ਲੱਗ ਗਿਆ ਨਾ ਵੀ ਮੇਰੇ ਨਾਲ ਆਹ ਕੁਝ ਹੋਇਆਗਾ, ਮੁੜ ਕੇ ਉਹਨਾਂ ਨੇ ਮੈਨੂੰ ਆਉਣ ਨਹੀਂ ਦੇਣਾ।
ਤੈਨੂੰ
ਸੁੱਖੀ ਤੂੰ ਐਂ ਨਾ ਕਰ।
ਤੈਨੂੰ ਨਾ ਇੱਕ ਵਾਰੀ ਕਹਿਤਾ, ਮੈਨੂੰ ਕੁਛ ਨਹੀਂ ਚੰਗਾ ਲੱਗਦਾ ਹੈਗਾ, ਜਿੰਨੇ ਚਿਰ ਤੈਨੂੰ ਬਾਹਰ ਨਹੀਂ ਕੱਢ ਕੇ ਆਉਂਦੀ ਨਾ, ਮੈਨੂੰ ਚੰਗਾ ਨਹੀਂ ਲੱਗਦਾ ਹੈਗਾ।
ਦੇਖ ਸੁ- ਸੁੱਖੀ ਮੇਰੀ ਗੱਲ ਤਾਂ ਸੁਣ ਲੈ, ਐਂ ਕਿਉਂ ਗੁੱਸੇ ਕਰਦੀ? ਦੇਖ ਭਾਬੀ ਨੂੰ ਤਾਂ ਆ ਜਾਂਦੇ ਸੁੱਖੀ ਗੱਲ।
ਤੂੰ ਤੂੰ ਭਾਈ ਭਾਬੀ ਭੂਬੀ ਨੂੰ ਮੈਂ ਨਹੀਂ ਮਿਲਣ ਦਿੰਦੀ ਹੈਗੀ ਕਿ ਚੁੱਪ ਕਰਕੇ ਉਹ ਡੰਡੀ ਰਗੜ।
ਦੇਖ ਹਾਂ ਕਾ ਤੂੰ ਸੁੱਖੀ, ਸੁੱਖੀ ਇੱਕ ਵਾਰੀ ਤਾਂ ਗੱਲ ਸੁਣ ਲੈ। ਦੇਖ
ਨਾ ਨਾ, ਮੈਂ ਨਹੀਂ ਵੜਨ ਦਿੰਦੀ ਭਾਬੀ ਕੋਲ, ਭਾਬੀ ਕੋਲੇ ਵੜ ਜਾ। ਹੁਣ ਤੈਨੂੰ ਫੋਨ ਤੇ ਰੱਜੀ ਨੀ ਹਲੇ ਗੱਲਾਂ ਕਰ ਕਰਕੇ ਤੂੰ।
ਸੁੱਖੀ ਤੂੰ ਇੰਨਾ ਗੁੱਸਾ ਕਾਹਤੋਂ ਕਰਦੇ? ਮੈਂ ਤੇ ਮੈਂ
ਮੈਨੂੰ ਤਾਂ ਬਾਈ ਗੁੱਸਾ ਆਉਂਦਾ ਗਾ ਤੇਰੇ ਤੇ, ਜੇ ਤੂੰ ਮੈਨੂੰ ਦੱਸਦੀ ਨੀ, ਮੈਨੂੰ ਤਾਂ ਕਦੇ ਫੋਨ ਵੀ ਨਹੀਂ ਕਰਿਆ ਤੂੰ।
ਲੈ ਸੁੱਖੀ ਮੈਂ ਤੈਨੂੰ ਫੋਨ ਕੀ ਕਰ ਲਾਂ, ਤੂੰ ਕਦੇ ਮੇਰਾ ਫੋਨ ਚੱਕਿਆਗਾ? ਤੂੰ ਮੇਰਾ ਨੰਬਰ ਵੀ ਬਲੌਕ ਕਰ ਰੱਖਿਆਗਾ।
ਕਿੱਦੇ ਕਰਿਆ, ਕਿੱਦੇ ਕਰੇਗਾ ਤੂੰ ਮੈਨੂੰ ਫੋਨ?
ਤੂੰ ਮੇਰਾ ਨੰਬਰ ਹੀ ਬਲੌਕ ਕਰ ਰੱਖਿਆ, ਫਿਰ ਮੈਂ ਤੈਨੂੰ ਫੋਨ ਲਾਵਾਂ ਤਾਂ ਲਾਵਾਂ ਕਿੱਥੋਂ?
ਨਹੀਂ ਕਰਿਆ ਹੈਗਾ ਭੈਣੇ, ਨਹੀਂ ਕਰਿਆ ਬਲੌਕ ਮੈਂ ਨੰਬਰ ਤੇਰਾ।
ਤੇ ਫੋਨ ਫਿਰ ਮੈਨੂੰ ਨਹੀਂ ਪਤਾ, ਤੇਰਾ ਫੋਨ ਲੱਗਦਾ ਹੀ ਨਹੀਂ ਹੈਗਾਗਾ।
ਆਹ ਤੇ ਸੱਸ ਨੂੰ ਨਾ ਇੱਥੇ ਸੱਦ ਲਈ, ਕੰਧ ਕੋਲੇ ਬਹਿ ਜਾ, ਇੱਥੇ ਬਹਿ ਜਾ ਚੁੱਪ ਕਰਕੇ।
ਸੁੱਖੀ ਐਂ ਕਿਉਂ ਕਰਦੀ ਆ?
ਮੈਂ ਨਹੀਂ ਘਰੇ ਵੜਨ ਦਿੰਦੀ ਬਾਈ, ਤੈਨੂੰ ਇੱਕ ਵਾਰੀ ਕਹਤਾ ਮੈਂ ਨਹੀਂ ਵੜਨ ਦਿੰਦੀ ਹੈਗੀ, ਗੇਟ ਲਾਉਂਗੀ ਮੈਂ, ਤੂੰ ਵੜ ਕੇ ਦੇਖੀ ਘਰੇ।
ਦੇਖੀ ਲੈ
ਮੌਜਾਂ ਨਾਲ ਆ ਜਾਂਦੀਆਂ ਗੀ ਘਰੇ ਕਲੇਸ਼ ਪਵਾਉਣ, ਐ ਨੀ ਸ਼ਰਮ ਮੰਨਦੀਆਂ ਵੀ ਆਪਦੇ ਸਹੁਰੇ ਰੱਖ ਲਏ ਬਈ, ਵਿਆਹ ਤਾਂ ਵਰਤਾ ਸਾਨੂੰ ਇਹਨਾਂ ਨੇ।
ਸੁੱਖੀ ਦੇਖ ਲੈ, ਲੈ ਤਾਈ ਤਾਂ ਤਾਈ ਇਹ ਵੀ ਹੁਣ ਐਂ ਗੁੱਸੇ ਕਰਨ ਲੱਗ ਗਈ ਮੇਰੇ ਤੇ। ਫੇਰ ਕੀ ਹੋ ਗਿਆ, ਮੈਂ ਵੀ ਤਾਂ ਤੇਰੀ ਭੈਣ ਹੀ ਹੈਗੀ, ਇਹ ਮੇਰਾ ਵੀ ਤਾਂ ਘਰ ਹੀ ਹੈਗਾ। ਭੈਣਾਂ ਦਾ ਕੁਛ ਵੰਡਿਆ ਹੁੰਦਾ। ਸੁੱਖੀ ਬਾਹਰ ਤਾਂ ਖੋਲ ਦੇ, ਐਂ ਕਿਉਂ ਕਰਦੀ ਆ?
ਅੱਜ ਨਾ ਸੁੱਖੀ ਨੇ ਆਉਣਾ ਸੀ ਭੈਣ ਨੇ, ਉਹਨੇ ਚਾਚੀ ਦੀ ਕੁੜੀ ਨੇ ਆਉਣਾ ਸੀਗਾ ਆਪਣੀ ਨੇ, ਕਿਰਨਾਂ ਨੇ। ਉਹ ਲੈ ਊਂ ਤਾਂ ਨਾ ਮੇਰਾ ਕਿਰਨਾਂ ਵਾਲਾ ਕਰਦੀ ਐ ਸੁੱਖੀ ਨੂੰ ਤਾਂ। ਹੈ ਕਿਰਨਾਂ ਬਾਹਰ ਅੱਗੇ ਬੈਠੀ ਐ, ਕੀ ਗੱਲ ਆ ਕਿਰਨਾਂ?
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਭੈਣੇ। ਭੈਣੇ ਕੀ ਗੱਲ ਰੋਈ ਕੋ ਜਾਂਦੀ, ਇੱਥੇ ਕੋ ਬੈਠੀ ਤੂੰ, ਕੀ ਗੱਲ ਹੋ ਗਈ ਤੀ?
ਬਾਈ ਕੁਛ ਨਹੀਂ ਹੋਇਆਗਾ।
ਗੱਲ ਤਾਂ ਕੋਈ ਹੋਈ ਹੋ, ਦੱਸ ਭੈਣੇ ਕੀ ਗੱਲ ਤੀ? ਸੁੱਖੀ ਆ ਗਈ ਆਪਣੀ?
ਬਾਈ ਸੁੱਖੀ ਵੀ ਆ ਗਈ। ਤੇ ਪਹਿਲਾਂ ਤਾਂ ਦੇਖ ਮੈਂ ਤੁਹਾਨੂੰ ਦੱਸਣਾ ਤਾਂ ਹੈ ਨਹੀਂ ਸੀ। ਦੇਖ ਪਹਿਲਾਂ ਤਾਂ ਤਾਈ ਨੇ ਮੈਨੂੰ ਧੱਕੇ ਮਾਰ ਕੇ ਘਰੋਂ ਕੱਢਿਆ ਤੇ ਭਾਬੀ ਮੈਨੂੰ ਅੰਦਰ ਲੈ ਗਏ, ਤੇ ਹੁਣ ਸੁੱਖੀ ਨੇ ਸੁੱਖੀ ਨੇ ਮੇਰੇ ਨਾਲ ਇੰਨਾ ਬੁਰਾ ਸਲੂਕ ਕੀਤਾ, ਮੈਨੂੰ ਸੁੱਖੀ ਨੇ ਘਰੋਂ ਕੱਢਤਾ।
ਭੈਣੇ ਮੇਰੀ ਗੱਲ ਸੁਣ ਲੈ, ਜਿਹੜੀ ਗੱਲ ਉਹਨਾਂ ਨੇ ਕੀਤੀ ਉਹ ਤਾਂ ਮਾੜੀ ਕੀਤੀ। ਉਹ ਮੇਰੇ ਹੁੰਦੇ ਉਹਨਾਂ ਦੀ ਕੀ ਮਜਾਲ ਤੀ ਮੇਰੀ ਭੈਣ ਨੂੰ ਬਾਹਰ ਕੱਢਣੋਂ। ਆ ਜਾ ਭੈਣੇ, ਅੰਦਰ ਆ ਜਾ ਤੂੰ।
ਦੇਖ ਬਈ ਨਹੀਂ ਤਾਂ ਮੈਂ ਵਗ ਵੀ ਜਾਂਦੀ। ਦੇਖ ਮੈਂ ਆਪਦੇ ਸਹੁਰਿਆਂ ਦੇ ਸਾਹਮਣੇ ਸਾਰਾ ਸਾਹਮਣੇ ਵਰਤ ਰੱਖਣ ਆਈ ਆ, ਜੇ ਮੈਂ ਐਂ ਵਗ ਜਾਂਦੀ ਤਾਂ ਮੇਰੀ ਪਿੰਡ 'ਚ ਬੇਇੱਜ਼ਤੀ ਹੋ ਜਾਂਦੀ।
ਭੈਣੇ
ਉੱਤੋਂ ਮੇਰੀ ਸੱਸ ਮੇਰੀ ਸੱਸ ਨੇ ਵੀ ਮੈਨੂੰ ਕਿਹਾਗਾ ਮੈਂ ਸ- ਸਰਗੀ ਲੈ ਕੇ ਆਉਂਗੀ ਤੇ ਉਹ ਉਹ ਵੀ ਆਉਣ ਵਾਲੀ ਹੋਣਗੇ। ਤੇ ਜੇ ਮੈਂ ਇੱਥੇ।
ਭੈਣੇ ਮੇਰੀ ਗੱਲ ਸੁਣ ਲੈ, ਤੂੰ ਤਾਂ ਮੇਰੀ ਸੁੱਖੀ ਭੈਣ ਨੂੰ ਵੀ ਜ਼ਿਆਦੇ ਤੂੰ ਤਾਂ ਮੈਨੂੰ ਉਹ ਕਰਦੀ ਤੀ, ਮੈਂ ਤਾਂ ਗੱਲਾਂ ਹੀ ਕਰਦਾ ਹੁੰਦਾ ਸੀਗਾ। ਦੇਖ ਲੈ ਆ ਬੇਬੇ ਦਾ ਤੇਰੀ ਤਾਈ ਦਾ ਸੁਭਾਅ ਹੀ ਇਹੋ ਜਿਹਾ ਆ। ਸੁੱਖੀ ਨੇ ਗੱਲ ਮਾੜੀ ਕੀਤੀ ਐ, ਸੁੱਖੀ ਨੇ ਤਾਂ ਐ ਸਮਝਣਾ ਤੀ ਵੀ ਮੇਰੀ ਭੈਣ ਐ, ਉਹ ਤਾਂ ਮਾੜਾ ਮੋਟਾ ਦਿਮਾਗ ਤੋਂ ਕੰਮ ਲੈਂਦੀ, ਪੜ੍ਹੀ ਲਿਖੀ ਤੀ।